ਲਓ ਜੀ, HIV health department ਵੱਲੋਂ, ਸੈਂਟਰ ਸਰਕਾਰ ਵੱਲੋਂ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਜੋ ਇਹ ਨਾਟਕ ਕਰਵਾਏ ਜਾ ਰਹੇ ਨੇ, ਮਿੰਟੂ ਮਲਵਈ ਜੀ ਔਰ ਉਹਨਾਂ ਦੀ ਟੀਮ ਸਾਰੀ, ਔਰ ਇੱਧਰ ਦੋਸਤ ਖੜ੍ਹੇ ਨੇ ਸਾਰੇ ਨਾਟਕ ਵੇਖਣ ਵਾਸਤੇ। ਬਸ ਚੰਦ ਪਲਾਂ 'ਚ ਹੀ ਇਹ ਨਾਟਕ ਸ਼ੁਰੂ ਹੋ ਜਾਣਾ ਹੈ।
ਲਓ ਵੀ ਦੋਸਤੋ, ਅਸੀਂ ਤੁਹਾਡਾ ਬਾਹਲਾ ਟਾਈਮ ਨਹੀਂ ਲੈਂਦੇ, 10 ਕੁ ਮਿੰਟ ਹੀ ਲਵਾਂਗੇ। ਅਸੀਂ ਗੌਰਮੈਂਟ ਵੱਲੋਂ ਆਈ ਹੈ ਸਾਡੀ ਟੀਮ, ਅਸੀਂ HIV ਤੇ ਜਾਣਕਾਰੀ ਦੇਣੀ ਹੈ। 10 ਕੁ ਮਿੰਟ ਦੀ ਹੈ। ਹਰ ਇੱਕ ਬੰਦੇ ਦਾ ਆਪਦਾ ਆਪਦਾ ਤਰੀਕਾ ਹੁੰਦਾ ਨਾਟਕ ਕਰਨ ਦਾ। ਸਾਡਾ ਤਰੀਕਾ ਹਾਸੇ ਖੇਡੇ ਵਾਲਾ, ਅਸੀਂ ਤੁਹਾਡਾ ਮਨੋਰੰਜਨ ਵੀ ਕਰਾਂਗੇ ਤੇ ਆਪਦੀ ਗੱਲ ਵੀ ਕਰਾਂਗੇ। ਤੇ ਕਿਰਪਾ ਕਰਕੇ ਚੁੱਪ ਨਾਲ ਜਵਾਬ ਦਿਓ, ਜੇ ਕਿਸੇ ਦਾ ਫੋਨ ਆਇਆ ਤੇ ਪਾਸੇ ਤੇ ਫੋਨ ਨਹੀਂ ਕਰਨਾ। ਠੀਕ ਹੈ ਜੀ, ਸ਼ੁਰੂ ਕਰੀਏ ਨਾਟਕ। ਮਾਰੋ ਤਾੜੀ।
ਆ ਬੱਲੇ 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 ਬੱਲੇ, ਆ ਮੈਂ ਕਿਹਾ ਭਾਗ ਲੱਗੇ ਰਹਿਣ।
ਓ ਖੇਤਾਂ ਨੂੰ ਸਾਗ ਲੱਗੇ ਰਹਿਣ।
ਆ ਪਹਿਲਵਾੜੀਆਂ ਵਸਦੀਆਂ ਰਹਿਣ।
ਵਾਜੇ ਨੂੰ ਰਾਗ ਲੱਗੇ ਰਹਿਣ।
ਆ ਵਾਜੇ ਨੂੰ ਰਾਗ ਲੱਗੇ ਰਹਿਣ।
ਬਾਬਾ ਦੀ ਖੈਰ ਹੋਵੇ।
ਹੇਠ ਮਰਾਸੀ ਉੱਤੇ ਗੱਡੀ ਦਾ ਟਾਇਰ ਹੋਵੇ।
ਬੇਟੇ, ਮੇਰੀ ਗੱਲ ਸੁਣ।
ਹਲਾ।
ਉਹ ਇੰਨਾ ਇਕੱਠ ਕੀਤਾ, ਇੱਥੇ ਕੀ ਹੋ ਰਿਹਾ?
ਕਰ ਲਿਆ।
ਕਰ ਲਿਆ, ਕੀ ਹੋ ਰਿਹਾ?
ਉਹ ਤੈਨੂੰ ਨਹੀਂ ਪਤਾ।
ਹਾਂ, ਮੈਨੂੰ ਨਹੀਂ ਪਤਾ।
ਓਏ ਜਮਾਂ ਹੀ ਨਹੀਂ ਪਤਾ।
ਜਮਾਂ ਨਹੀਂ ਪਤਾ।
ਮੈਂ ਕਿਹਾ ਉੱਕਾ ਹੀ ਨਹੀਂ ਪਤਾ।
ਜਮਾਂ ਨਹੀਂ ਪਤਾ।
ਓਏ ਇੱਕ ਚੰਡੀਗੜ੍ਹ ਤੋਂ ਨੁੱਕੜ ਨਾਟਕ ਦੀ ਟੀਮ ਆਈ ਹੈ।
ਅੱਛਾ।
ਤੇ ਨਾਲ ਉਹਨਾਂ ਦੇ ਡਾਕਟਰ ਸਾਹਿਬ ਆਏ ਨੇ।
ਅੱਛਾ।
ਆ ਬਿਮਾਰੀਆਂ ਬਾਰੇ ਜਾਣਕਾਰੀ ਦੇ ਕੇ ਜਾਣੀ ਹੈ।
ਅੱਛਾ, ਅੱਛਾ। ਆਹੋ। ਅੱਛਾ, ਮੈਂ ਤਾਂ ਬੜਾ ਕਸੂਤਾ ਸਮਝਿਆ।
ਬੜਾ ਕਸੂਤਾ ਸਮਝ ਲਿਆ।
ਬੜਾ ਕਸੂਤਾ ਸਮਝਿਆ।
ਬੜਾ ਕਸੂਤਾ ਕੀ ਸਮਝ ਬੈਠਾ?
ਉਹ ਮੈਂ ਕਿਹਾ ਤੁਹਾਡੀ ਬੁੜੀ ਨੂੰ ਸ਼ਗਨ ਪੈਣ ਲੱਗਾ। ਲੱਡੂ ਲੁੱਡੂ ਖਾ ਲਾਂਗੇ।
ਬਸ ਕਰ ਜਾ, ਠੰਡਾ ਰਿਹਾ ਕਰ।
ਗੱਲ ਸੁਣ, ਫਿਰ ਆਪਾਂ ਨੂੰ ਕਿਉਂ ਸੱਦਿਆ ਇੱਥੇ?
ਓਏ ਕਮਲਿਆ, ਆਪਾਂ ਨੂੰ ਆ ਬਾਈਆਂ ਦਾ ਮਨੋਰੰਜਨ ਕਰਨ ਵਾਸਤੇ ਬੁਲਾਇਆ।
ਅੱਛਾ।
ਆਹੋ।
ਯਾਨੀ ਕਿ ਕੋਈ ਸ਼ੇਰ, ਕੋਈ ਗਜ਼ਲ ਸੁਣਾਵਾਂ।
ਹਾਂ।
ਲੈ ਸੁਣ ਫਿਰ।
ਆਉਣ ਦੇ।
ਮੈਂ ਕਿਹਾ ਬੱਕਰੀ ਚੜ੍ਹੀ ਪਹਾੜ ਤੇ।
ਆ ਤੂੰ ਕਹਿਤਾ ਜੀ ਬੱਕਰੀ ਚੜ੍ਹੀ ਪਹਾੜ ਤੇ।
ਮੈਂ ਕਿਹਾ ਬੱਕਰੀ ਚੜ੍ਹੀ ਪਹਾੜ ਤੇ।
ਤੇ ਤੂੰ ਫੇਰ ਕਹਿਤਾ ਵੀ ਬੱਕਰੀ ਚੜ੍ਹੀ ਪਹਾੜ ਤੇ।
ਮੈਂ ਫੇਰ ਆਖਿਆ ਬੱਕਰੀ ਚੜ੍ਹੀ ਪਹਾੜ ਤੇ।
ਕੀ ਗੱਲ, ਬੱਕਰੀ ਗਾਹਾਂ ਨਹੀਂ ਗਈ?
ਮੈਂ ਗਾਹਾਂ ਜਾ ਕੇ ਧੌਣ ਤੋੜ ਲਈ।
ਬਸ ਕਰ ਜਾ।
ਹੌਲੀ ਹੌਲੀ ਥੱਲੇ ਉਤਰੇ।
ਠੰਡਾ ਰਹਿ।
ਚਾਰ ਕੇ ਮੀਂਗਣਾ ਕਰੀਂ।
ਬਸ ਕਰ ਜਾ ਲਾਹਨਤੀਆ। ਓਏ ਕੋਈ ਸਵਾਦ ਨਹੀਂ ਆਇਆ।
ਕਾਹਦਾ ਮੀਂਗਣਾ ਦਾ?
ਬਸ ਕਰ ਜਾ ਲਾਹਨਤੀਆ। ਹਾਂ। ਆ ਤੇਰੇ ਸ਼ੇਰ ਦਾ।
ਹਾਂ।
ਕੋਈ ਵਧੀਆ ਸ਼ੇਰ ਸੁਣਾ ਦੇ।
ਲੈ ਸੁਣ ਫਿਰ।
ਆਉਣ ਦੇ।
ਪਿੱਪਲ ਦਾ ਪੱਤਾ ਤੋੜ ਕੇ ਪਤੰਗ ਬਣਾ।
ਵਾਹ ਜੀ ਵਾਹ, ਕਿਆ ਮੁਖੜਾ।
ਮੇਰਾ?
ਫਿੱਟੇ ਮੂੰਹ ਤੇਰੇ ਇਹੋ ਜਿਹੇ ਨੇ। ਤੇਰੇ ਸ਼ੇਰ ਦਾ ਵੀ ਪਿੱਪਲ ਦਾ ਪੱਤਾ ਤੋੜ ਕੇ ਪਤੰਗ ਬਣਾਵਾਂਗੇ।
ਤੁਹਾਡਾ ਬੁੜੇ ਨੂੰ ਵੇਚ ਕੇ ਕੁਲਚੇ ਖਾਵਾਂਗੇ।
ਬਸ ਕਰ।
ਕੁੜੀ ਨੂੰ ਆਹ ਕਰ ਦਾਂਗੇ।
ਠੰਡਾ ਰਹਿ ਲੈ। ਬਸ ਕਰ ਜਾ। ਓਏ ਕੋਈ ਚੋਂਦਾ ਜਿਹਾ ਹੋਰ ਸੁਣਾ ਦੇ।
ਲੈ ਸੁਣ ਫਿਰ।
ਆਉਣ ਦੇ।
ਇੱਧਰ ਕਣਕਾਂ, ਇੱਧਰ ਕਣਕਾਂ, ਕਣਕਾਂ ਵਿੱਚ ਬਟੇਰਾ।
ਅੱਛਾ ਜੀ, ਇੱਧਰ ਕਣਕਾਂ, ਉੱਧਰ ਕਣਕਾਂ, ਕਣਕਾਂ ਵਿੱਚ ਬਟੇਰਾ।
ਪਿਓ ਤੇਰੇ ਦੀ ਸੰਘੀ ਘੁੱਟਾਂ ਸਾਰਾ ਟੱਬਰ ਮੇਰਾ।
ਬਸ ਕਰ ਜਾ। ਠੰਡਾ ਰਹਿ।
ਇੱਥੇ ਨਾ ਮਾਰਿਆ ਕਰ।
ਇਹ ਇੱਥੇ ਕੀ ਹੈ?
ਇੱਥੇ ਦਿਲ ਹੈ।
ਤੇ ਦਿਲ ਤੂੰ ਕੀ ਕਰਨਾ ਹੈ?
ਤੇਰੀ ਮਾਂ ਨੂੰ ਦੇਣਾ।
ਬਸ ਕਰ ਜਾ ਲਾਹਨਤੀਆ। ਠੰਡਾ ਰਹਿ। ਓ ਲਾਹਨਤੀਆ, ਉਹ ਜਿਹੜੀ ਤੁਹਾਡੀ ਗੁੱਡੀ ਸੀ, ਭਲਾ ਉਹਦਾ ਵਿਆਹ ਕਰਤਾ?
ਹਾਂ। ਕਰਤਾ ਬਈ।
ਕਰਤਾ।
ਕਰਤਾ, ਕਰਤਾ।
ਕੀ ਕੁਛ ਦੇਤਾ?
ਉਹ ਮੈਂ ਕਿਹਾ ਬੜਾ ਕੁਛ ਦੇਤਾ।
ਬੜਾ ਕੁਛ ਦੇਤਾ।
ਹਾਂ।
ਉਹ ਤੁਸੀਂ ਮਰਾਸੀ ਹੋ ਕੇ ਦੇ ਕੀ ਦਿੱਤਾ?
50 ਮੇਜ਼ ਦੇਤੇ, 100 ਕੁਰਸੀਆਂ ਦੇਤੀਆਂ, ਡੋਂਗੇ ਦੇਤੇ, ਚਮਚੇ ਦੇਤੇ, ਮੈਂ ਕਹਿੰਦਾ ਲਟਰ ਪਟਰ ਸਾਰਾ ਕੁਝ ਦੇਤਾ।
ਅੱਛਾ। ਹਾਂ। ਫਿਰ ਤਾਂ ਖਰਚ ਹੀ ਵਾਹਵਾ ਆ ਗਿਆ।
ਖਰਚ ਨਹੀਂ ਆਇਆ।
ਕਿਵੇਂ?
ਆ ਬਾਈ ਦੀ ਜ਼ਿੰਮੇਵਾਰੀ, ਜਿਹੜਾ ਟੈਂਟ ਆ, ਅਸੀਂ ਸਾਰਾ ਚ ਕਰਨਾ। ਕੁੜੀ ਕੋਲ ਟੈਂਟ ਦੀ ਦੁਕਾਨ ਕਰ।
ਬਸ ਕਰ ਜਾ। ਓਏ ਗੁੱਡੀ ਵਿਆਹੀ ਕਿਹੜੀ ਥਾਂ?
ਆ ਕੁੜੀ ਵਿਆਹੀ ਆ ਚੰਡੀਗੜ੍ਹ।
ਉਹ ਚੰਡੀਗੜ੍ਹ? ਹਾਂ। ਉਹ ਵੱਡੇ ਸਾਰੇ ਪਿੰਡ।
ਉਹ ਪਿੰਡ ਨਹੀਂ, ਉਹ ਸ਼ਹਿਰ ਹੁੰਦਾ ਉਹ।
ਓ ਯਾਰ, ਮੈਂ ਕਦੇ ਚੰਡੀਗੜ੍ਹ ਨਹੀਂ ਗਿਆ। ਅੱਜ ਜਦੋਂ ਤੂੰ ਕੁੜੀ ਨੂੰ ਮਿਲਣ ਗਿਆ, ਮੈਨੂੰ ਨਾਲ ਹੀ ਲੈ ਚੱਲੀਂ।
ਲੈ ਚੱਲੀ ਹੈ, ਬੁੱਧੀ ਹੈਗੀ ਤੇਰੀ? ਤੂੰ ਤਾਂ ਨੀਤ ਬੜੀ ਦਿਖਾਉਣਾ ਹੈ।
ਤੇ ਨਹੀਂ ਦਿਖਾਉਂਦਾ?
ਹਾਂ, ਚੱਲ ਮੈਂ ਤੇਰਾ ਟੈਸਟ ਲੈਣਾ।
ਹਾਂ।
ਜੇ ਉਹਨਾਂ ਨੇ ਪੁੱਛਿਆ ਵੀ ਚਾਹ ਪੀ ਲੈ?
ਤੇ ਮੈਂ ਕਹਿ ਦੂੰ ਪਿਆ ਦਿਓ।
ਤੇ ਐ ਨਹੀਂ ਕਹੀਦਾ ਹੁੰਦਾ।
ਇਹਨਾਂ ਤੋਂ ਤਾਂ ਹੁਣ ਮੰਗੀ ਜਾਂਦਾ ਸੀਗਾ।
ਉਹ ਤਾਂ ਮੇਰੇ ਯਾਰ ਦੋਸਤ ਆ, ਤੂੰ ਮੈਂ ਕੁੜੀ ਦੀ ਗੱਲ ਕਰਦਾ।
ਅੱਛਾ।
ਹਾਂ, ਸੁਣ, ਜੇ ਉਹਨਾਂ ਨੇ ਪੁੱਛਿਆ ਨਾ ਵੀ ਖਾ ਪੀ ਕੇ ਆਏ ਹੋ, ਹਾਂ, ਖਾ ਪੀ ਲਓ ਕੁਛ ਤੇ ਪੀ।
ਅੱਛਾ, ਕਹਿਣਾ ਵੀ ਖਾ ਪੀ ਕੇ ਆਇਆ।
ਖਾ ਪੀ ਕੇ ਆਇਆ।
ਠੀਕ ਹੈ, ਠੀਕ ਹੈ। ਦੱਸ।
ਠੀਕ ਹੈ।
ਹਾਂ।
ਜੇ ਉਹ ਪੁੱਛਣ ਬਰਫੀ ਖਾ ਲਾ?
ਮੈਂ ਕਹੂੰ ਜੀ ਖਾ ਕੇ ਆਇਆ।
ਰਸਗੁੱਲੇ ਖਾ ਲਾ?
ਖਾ ਕੇ ਆਇਆ।
ਚਾਹ ਪੀ ਲਾ?
ਪੀ ਕੇ ਆਇਆ।
ਦੁੱਧ ਪੀ ਲਾ?
ਪੀ ਕੇ ਆਇਆ।
ਜੂਸ ਪੀ ਲਾ?
ਪੀ ਕੇ ਆਇਆ।
ਮੂਤ ਪੀ ਲਾ?
ਪੀ ਕੇ। ਲਾਹਨਤੀਆ, ਉਹ ਤੂੰ ਮੈਨੂੰ ਚੰਡੀਗੜ੍ਹ ਨਾਲ ਲੈ ਕੇ ਨਹੀਂ, ਕਿਹੜੀਆਂ ਚੀਜ਼ਾਂ ਕਹੀ ਜਾਂਦਾ।
ਚੱਲ ਸੁਣ।
ਹਾਂ। ਉਹ ਤੂੰ ਆਪਣੇ ਵਿਆਹ ਕਰਵਾ ਲਿਆ ਹੱਥ ਯਾਰ?
ਹਾਂ, ਮੈਂ ਵਿਆਹ ਕਰਵਾ ਲਿਆ।
ਅੱਛਾ।
ਉਹ ਮੈਨੂੰ ਵੇਖਣ ਵਾਲੇ ਆਏ ਕੱਲ।
ਅੱਛਾ।
ਸਹੁਰਾ ਸਾਹਿਬ ਮੈਨੂੰ ਵੇਖੇ।
ਹਾਂ।
ਜਦੋਂ ਦੇਖਿਆ, ਹਲਾ, ਕਹਿੰਦੇ ਅਸੀਂ ਤਾਂ ਦੇਖ ਲਿਆ, ਹੁਣ ਡਾਕਟਰ ਨੂੰ ਦਿਖਾ ਲਓ।
ਅੱਛਾ, ਫੇਰ?
ਫੇਰ ਕੀ, ਮੈਨੂੰ ਰਿਸ਼ਤਾ ਕਰ ਗਏ।
ਕਰ ਗਏ ਰਿਸ਼ਤਾ?
ਕਰ ਗਏ। ਉਹ ਕਹਿੰਦੇ ਭਾਈ ਹੁਣ ਤੁਸੀਂ ਕੁੜੀ ਦੇਖਣ ਆ ਜਾਓ।
ਅੱਛਾ।
ਕੁੜੀ ਦੇਖਣ ਆ ਗਏ ਭਾਈ।
ਅੱਛਾ।
ਅਸੀਂ ਚਲੇ ਗਏ।
ਅੱਛਾ।
ਭਾਈ ਸਾਨੂੰ ਨਾ ਕਮਰੇ 'ਚ ਤਾੜ ਦੋ।
ਓਏ ਕਮਰੇ 'ਚ ਨਹੀਂ ਉਹ ਤਾੜਦੇ, ਉਹ ਕਹਿੰਦੇ ਅੱਜ ਕੱਲ ਜ਼ਮਾਨਾ ਮਾਡਲ ਹੈ।
ਹਾਂ।
ਉਹ ਵੀ ਬਹਿ ਕੇ ਗੱਲਬਾਤ ਕਰ ਲਓ, ਬਾਅਦ 'ਚ ਘਰਾਂ ਦੇ ਵਿੱਚ ਕਲੇਸ਼ ਰਹਿੰਦਾ।
ਕਲੇਸ਼ ਨਾ ਪਵੇ।
ਆਹੋ।
ਫਿਰ ਭਰਾਵਾ ਕੀ ਹੋਇਆ, ਕੁੜੀ ਨੇ ਕੁਰਸੀ ਦਾ ਹੀ ਮੂੰਹ ਐਨ ਚੱਕ ਕੇ ਬਹਿ ਗਈ।
ਅੱਛਾ, ਇੱਧਰ।
ਇੱਧਰ। ਮੈਂ ਕੁਰਸੀ ਤੇ ਬੈਠਾ ਹਾਂ।
ਅੱਛਾ, ਇਹਨੂੰ ਕਰ ਭਲਾ।
ਕੋਈ ਗੱਲਬਾਤ ਨਹੀਂ ਹੋਈ। ਅੱਧਾ ਘੰਟਾ ਹੋ ਗਿਆ, ਕੋਈ ਬੋਲੇ ਨਹੀਂ।
ਨਾ ਫਿਰ ਬੋਲਿਆ ਕੌਣ?
ਉਹੀ ਬੋਲੀ ਵਿਚਾਰੀ।
ਕੀ ਕਹਿੰਦੀ?
ਕਹਿੰਦੀ, ਵੀਰ ਜੀ, ਤੁਸੀਂ ਕਿੰਨੇ ਭੈਣ ਭਰਾ?
ਹੈਂ? ਨਾ ਫਿਰ ਤੂੰ ਕੀ ਕਿਹਾ?
ਮੈਂ ਪਹਿਲਾਂ ਤਿੰਨ ਸੀ, ਤੇਰੇ ਥੱਲੇ ਚਾਰ ਹੋ ਗਏ। ਰੱਖੜੀਆਂ ਦੇਣੇ, ਚੁੰਨੀ ਚੜਾ ਕੇ ਰੱਖ ਲਿਆ।
ਉਹ ਲਾਹਨਤੀਆ।
ਫਿਰ ਮੈਂ ਸ਼ਹਿਰਾਂ ਦੇ ਖਾਨਦਾਨ
ਚ ਆ ਗਈ ਭਰਜਾਈ ਸਾਡੀ, ਸ਼ਹਿਰਾਂ ਦੇ ਖਾਨਦਾਨ ਚ ਆ ਗਈ।
ਹਾਂ, ਪਤਾ ਕੀ ਸੁਣਾਉਂਦੀ ਐ?
ਕੀ ਸੁਣਾਉਂਦੀ?
ਕਹਿੰਦੀ, ਲੋਕਾਂ ਦੇ ਘਰ ਵੱਜਣ ਰੇਡੀਓ, ਸਾਡੇ ਘਰੇ ਸਪੀਕਰ।
ਅੱਛਾ, ਲੋਕਾਂ ਦੇ ਘਰ ਵੱਜਣ ਰੇਡੀਓ, ਸਾਡੇ ਵਿਹੜੇ ਸਪੀਕਰ।
ਉਹ ਲੋਕਾਂ ਦੇ ਘਰ ਵੱਜਣ ਰੇਡੀਓ, ਸਾਡੇ ਘਰੇ ਸਪੀਕਰ।
ਹਾਂ।
ਤੇ ਤੂੰ ਕਿਉਂ ਨਹੀਂ ਪਾਉਂਦਾ?
ਕੀ?
ਮੇਰੇ ਸੂਟ ਨਾਲ ਦੀ ਨਿੱਕਰ। ਦੱਸ, ਐਡੇ ਐਡੇ ਫੁੱਲਾਂ ਨਾਲ ਚੰਗੀ ਲੱਗੂਗੀ?
ਬਸ ਕਰ ਦੇ ਲਾਹਨਤੀਆ। ਅੱਛਾ, ਫਿਰ ਤੂੰ ਜਵਾਬ ਨਹੀਂ ਦਿੱਤਾ?
ਦਿੱਤਾ ਮੈਂ।
ਹਾਂ।
ਐ ਕਿਵੇਂ ਹੋ ਸਕਦਾ? ਹਾਂ। ਮੈਂ ਕਿਹਾ, ਜਾਨੇ ਜਿਗਰ ਜਾਨੇ ਤਮੰਨਾ।
ਅੱਛਾ, ਜਾਨੇ ਜਿਗਰ ਜਾਨੇ ਤਮੰਨਾ।
ਉਹਦੇ ਨੂੰ ਆ ਤੇਰੀਆਂ ਨਾਸਾਂ ਭੰਨਾਂ।
ਬਸ ਕਰ ਦੇ ਲਾਹਨਤੀਆ, ਠੰਡਾ ਰਿਹਾ ਕਰ। ਓ ਲਾਹਨਤੀਆ, ਓ ਮੇਰੀ ਗੱਲ ਸੁਣ। ਓਏ ਆਹ ਹਾਸੇ ਠੱਠੇ ਤਾਂ ਫੇਰ ਵੀ ਚੱਲਦੇ ਰਹਿਣੇ ਆ। ਆ ਜਿਹੜਾ ਕੰਮ ਕਰਨਾ ਹੈ ਪਹਿਲਾਂ ਉਹ ਕਰ ਲਈਏ।
ਠੀਕ ਹੈ, ਇਹ ਗੱਲ ਠੀਕ ਹੈ।
ਹਾਂ।
ਗੱਲ ਸੁਣ।
ਹਾਂਜੀ। ਓ ਬਾਈ, ਕੀ ਹਾਲ ਹੈ? ਉਹ ਤੈਨੂੰ ਪਤਾ ਲੱਗਿਆ ਕੁਛ?
ਕੀ ਬਈ?
ਓ ਯਾਰ, ਉਹ ਜਿਹੜਾ ਏਜੰਟ ਆ ਨੀ, ਉਹ ਟਰੱਕਾਂ ਵਾਲੇ।
ਹਾਂ। ਉਹ ਫਿਰਨੀ ਤੇ ਰਹਿੰਦਾ?
ਹਾਂ, ਹਾਂ।
ਜਿਹੜਾ ਬੰਬੇ ਟਰੱਕ ਲੈ ਕੇ ਜਾਂਦਾ ਸੀ?
ਆਹੋ, ਆਹੋ।
ਹਾਂ।
ਓਏ, ਉਹਨੂੰ ਬੜੀ ਭਿਆਨਕ ਬਿਮਾਰੀ ਹੋ ਗਈ।
ਉਹ ਕਿਹੜੀ?
ਓਏ ਯਾਰ, ਉਹਦਾ ਨਾਂ ਨਹੀਂ ਲੈਣਾ।
ਲੈ ਦੱਸ, ਜੇ ਉਹਦਾ ਨਾਂ ਨਾ ਲਏਗਾ, ਸਭ ਫਿਰ ਪਤਾ ਕਿਵੇਂ ਲੱਗੂਗਾ?
ਇਹ ਵੀ ਗੱਲ ਠੀਕ ਹੈ ਯਾਰ।
ਹਾਂ।
ਚੱਲ ਮੈਂ ਤੈਨੂੰ ਦੱਸ ਹੀ ਦਿੰਦਾ। ਓਏ ਉਹੀ, ਉਹ ਜਿਹਨੂੰ ਏਡਜ਼ ਕਹਿੰਦੇ ਆ।
ਉਹ ਚੱਲ ਭਰਾਵਾ, ਇਹ ਤਾਂ ਫਿਰ ਆਪਣੇ ਸਾਰੇ ਪਿੰਡ ਨੂੰ ਲੱਗ ਜੂਗੀ।
ਤੇ ਹੋਰ?
ਫਿਰ ਕੀ ਕਰੀਏ?
ਓਏ ਕਰਨਾ ਕੀ ਹੈ?
ਹਾਂ।
ਸਰਪੰਚ ਕੋਲੇ ਚੱਲਦੇ ਆ, ਚਾਰ ਬੰਦੇ ਇਕੱਠੇ ਕਰਦੇ, ਉਹਨੂੰ ਪਿੰਡੋਂ ਭਜਾ ਦਿੰਦੇ ਆ।
ਇਹ ਵੀ ਗੱਲ ਠੀਕ ਹੈ।
ਹੈਂ?
ਚੱਲ।
ਚੱਲੀਏ ਫਿਰ।
ਗੱਲ ਸੁਣ।
ਹਾਂ।
ਤੇਰਾ ਭਰਾ ਵੀ ਏਜੰਟੇ ਨਾਲ ਜਾਂਦਾ ਸੀ ਟਰੱਕ ਤੇ।
ਹਾਂ ਯਾਰ।
ਉਹ ਠੀਕ ਹੈ?
ਓਏ ਕਾਹਦਾ ਠੀਕ ਹੈ ਯਾਰ?
ਹਾਂ।
ਆ ਮਹੀਨਾ ਹੋ ਗਿਆ, ਨਾ ਖੰਘ ਹਟਦੀ ਹੈ, ਨਾ ਬੁਖਾਰ ਲਹਿੰਦਾ ਹੈ। ਮੈਂ ਨਿੱਤ ਕਹਿਣਾ ਵੀ ਦਵਾਈ ਲਿਆ ਜਾ ਕੇ, ਟੈਸਟ ਕਰਵਾ ਲਾ।
ਉਹ ਉਹਨੇ ਆ ਨਹੀਂ ਜਾਣਾ, ਤੂੰ ਲੈ ਕੇ ਜਾ ਉਹਨੂੰ ਖਿੱਚ ਕੇ।
ਅੱਛਾ, ਮੈਂ ਲੈ ਕੇ ਜਾਵਾਂ?
ਹਾਂ, ਤੇ ਮੈਂ ਏਜੰਟੇ ਦਾ ਪਤਾ ਲੈਣ ਜਾਣਾ ਹਸਪਤਾਲ 'ਚ, ਨਾਲੇ ਡਾਕਟਰ ਨਾਲ ਗੱਲ ਕਰਦਾ ਵੀ ਕਿਵੇਂ ਹੁੰਦੀ ਹੈ, ਕੀ ਚੱਕਰ ਹੈ। ਹੈਂ?
ਠੀਕ ਹੈ, ਠੀਕ ਹੈ। ਚੱਲ ਠੀਕ ਹੈ।
ਨਿਕਲ ਮੇਰੇ ਘਰੋਂ ਤੂੰ।
ਉਹ ਨਾ ਮਾਰ।
ਕਿੰਨੇ ਵਾਰੀ ਕਹਿ ਤੈਨੂੰ, ਕਿੰਨੇ ਵਾਰੀ ਕਹਿ, ਕਿੱਥੋਂ ਸੇੜ ਕੇ, ਕਿੱਥੋਂ ਸੇੜ ਕੇ ਲਿਆਇਆ ਬਿਮਾਰੀ ਇਹ?
ਉਹ ਛੱਡ ਦੇ। ਉਹ ਬਈ ਛੱਡ ਦੇ। ਉਹ ਮੈਂ ਕਿਹੜਾ ਆਪ ਲਵਾਈ ਆ, ਮੈਨੂੰ ਕੀ ਪਤਾ ਕਿੱਥੋਂ ਲੱਗ ਗਈ।
ਹੈ ਉਹ ਲੱਗ ਗਈ ਤੈਨੂੰ। ਕੰਮ ਕਰਨ ਲਈ ਬਾਹਰ ਭੇਜਦੇ ਸੀ ਇਹ।
ਉਹ ਨਿੱਕੇ ਹੁੰਦੇ ਮੈਨੂੰ ਟਰੱਕਾਂ 'ਚ ਤੋਰ ਦਿੰਦੇ ਸੀ, ਸਾਰੀ ਉਮਰ ਮੇਰੀ ਕਮਾਈ ਖਾ ਗਏ, ਹੁਣ ਕਹਿੰਦੇ ਘਰੋਂ ਨਿਕਲ ਜਾ।
ਅੱਛਾ, ਸਾਰੀ ਉਮਰ ਕਮਾਈ ਖਾ ਗਏ। ਉਹ ਤੇਰਾ ਵਿਆਹ ਨਹੀਂ ਕੀਤਾ?
ਉਹ ਵਿਆਹ ਨੂੰ ਬੜਾ ਮੇਰਾ ਸ਼ਹਿਨਸ਼ਾਹ ਪੈਲਸ ਕੀਤਾ ਸੀ, ਆ ਚੁੰਨੀ ਚੜਾਵਾ ਹੀ ਕੀਤਾ ਸੀ।
ਨਾ ਮੈਂ ਆਪਦਾ ਜਿਵੇਂ ਸ਼ਹਿਨਸ਼ਾਹ ਪੈਲਸ ਚ ਕਰਵਾਇਆ ਹੁੰਦਾ ਹੈ, ਉਹ ਮੈਂ ਵੀ ਚੁੰਨੀ ਚੜਾਵੇ ਕਰਾਇਆ ਸੀ। ਉਹ ਮੈਂ ਤੁਹਾਨੂੰ ਦੱਸਤਾ ਵੀ ਚੁੱਪ ਕਰਕੇ ਘਰੋਂ ਨਿਕਲ ਜਾ।
ਓ ਗੋਰਿਆ, ਓ ਗੋਰਿਆ, ਕਿਉਂ ਲੜੀ ਇਹਨਾਂ ਜਵਾਕਾਂ ਨਾਲ?
ਓ ਯਾਰ ਕੀ ਦੱਸਾਂ ਬਾਈ, ਉਹੀ ਕੰਮ ਹੋ ਗਿਆ ਜਿਹਦਾ ਡਰ ਸੀਗਾ।
ਹਾਂ, ਕਿਹੜਾ?
ਇਹਨੇ ਵੀ ਲਵਾ ਲਈ ਉਹੀ ਬਿਮਾਰੀ ਜੰਟੇ ਵਾਲੀ।
ਤੈਨੂੰ ਕੀ ਪਤਾ ਬਈ?
ਓ ਯਾਰ ਡਾਕਟਰ ਦੱਸਦੇ ਆ, ਲੱਛਣ ਦੱਸਦੇ ਆ।
ਰਿਪੋਰਟ ਆ ਗਈ?
ਰਿਪੋਰਟ ਤਾਂ ਨਹੀਂ ਆਈ।
ਤੇ ਫਿਰ ਤੁਸੀਂ ਕਿਵੇਂ ਕਹਿ ਸਕਦੇ ਵੀ ਇਹਨੂੰ ਉਹ ਬਿਮਾਰੀ ਹੈ?
ਉਹ ਬਾਈ ਡਾਕਟਰ।
ਉਹ ਜਿੰਨਾ ਸੁਣ, ਮੈਂ ਡਾਕਟਰ ਸਾਹਿਬ ਕੋਲ ਪਤਾ ਕਰਕੇ ਆਇਆ ਵੀ ਜਿੰਨਾ ਚਿਰ ਰਿਪੋਰਟ ਨਹੀਂ ਆਉਂਦੀ, ਤੁਸੀਂ ਕਹਿ ਨਹੀਂ ਸਕਦੇ ਵੀ ਇਹ HIV ਦਾ ਸ਼ਿਕਾਰ ਹੈ।
ਅੱਛਾ,
HIV ਸਿਰਫ ਚਾਰ ਕਾਰਨਾਂ ਕਰਕੇ ਹੁੰਦੀ ਹੈ ਜੀ।
ਚਾਰ ਕਾਰਨ?
ਹਾਂ, ਉਹ ਸੁਣ ਲਾ।
ਉਹ ਕਿਹੜੇ ਕਿਹੜੇ?
ਉਹ ਕਹਿੰਦੇ ਅਸੁਰੱਖਿਅਤ ਯੌਨ ਸੰਬੰਧ ਬਣਾਉਣ ਨਾਲ, ਸਾਂਝੀਆਂ ਸੂਈਆਂ ਸਰਿੰਜਾਂ ਦੀ ਵਰਤੋਂ ਕਰਨ ਨਾਲ, ਤੀਜਾ ਦੂਸ਼ਿਤ ਖੂਨ ਚੜਾਉਣ ਨਾਲ, ਤੇ ਚੌਥਾ ਇੱਕ ਗਰਭਵਤੀ ਔਰਤ ਤੋਂ ਉਹਦੇ ਹੋਣ ਵਾਲੇ ਬੱਚੇ ਨੂੰ ਹੋ ਸਕਦੀ।
ਹਾਂ, ਅੱਛਾ, ਹੂੰ, ਅੱਛਾ ਅੱਛਾ।
ਹਾਂ ਬਈ, ਬਹੁਤ ਸਧਾਰਨ ਤਰੀਕਾ ਹੈ।
ਤੇ ਇਹਨਾਂ ਤੋਂ ਬਚਿਆ ਕਿਵੇਂ ਜਾ ਸਕਦਾ ਬਈ? ਹੂੰ ਹੂੰ ਹਾਂ,
ਜਿਵੇਂ ਪਹਿਲਾ ਕਾਰਨ ਦੱਸਿਆ ਅਸੁਰੱਖਿਅਤ ਯੌਨ ਸੰਬੰਧ ਬਣਾਉਣ ਲਈ, ਤੇ ਪਹਿਲਾਂ ਤਾਂ ਸਾਨੂੰ ਆਪਦੇ ਜੀਵਨ ਸਾਥੀ ਪ੍ਰਤੀ ਵਫਾਦਾਰ ਰਹਿਣਾ ਚਾਹੀਦਾ।
ਬਿਲਕੁਲ ਸਹੀ ਹੈ।
ਬਾਈ ਚਾਂਸ ਕੋਈ ਆਦਤ ਤੋਂ ਮਜਬੂਰ ਹੈ ਤਾਂ ਜਿਹੜੇ ਗਵਰਨਮੈਂਟ ਨੇ ਪ੍ਰੀਕਾਸ਼ਨਸ ਬਣਾਈਆਂ, ਸਾਵਧਾਨੀਆਂ ਬਣਾਈਆਂ, ਉਹ ਵਰਤ ਲੈਣੀਆਂ ਚਾਹੀਦੀਆਂ।
ਠੀਕ ਹੈ।
ਤੇ ਦੂਜਾ ਕਾਰਨ ਹੈ ਜਿਹੜਾ ਹਨਾ, ਸਾਂਝੀਆਂ ਸੂਈਆਂ ਸਰਿੰਜਾਂ ਦੀ ਵਰਤੋਂ ਕਰਨ ਵਾਲਾ, ਇਹ ਬੜਾ ਭਿਆਨਕ ਕੰਮ ਹੋ ਰਿਹਾ।
ਹਾਂ,
ਤੁਹਾਨੂੰ ਪਤਾ ਵੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਭੜਕ ਚੁੱਕੀ ਹੈ, ਉਹ ਗਰੁੱਪਾਂ ਦੇ ਵਿੱਚ ਨਸ਼ੇ ਕਰਦੀ ਹੈ, ਭਾਵ ਟੀਕੇ ਲਾਉਂਦੀ ਹੈ, ਹਨਾ।
ਹੂੰ, ਬਿਲਕੁਲ,
ਹੁਣ 7-8 ਜਣੇ ਬੈਠ ਕੇ ਗਰੁੱਪ ਵਿੱਚ ਟੀਕੇ ਲਾਉਂਦੇ ਆ, ਉਹ ਇੱਕੋ ਸੂਈ ਦਾ ਇਸਤੇਮਾਲ ਕਰਦੇ ਆ।
ਹੂੰ,
ਤੈਨੂੰ ਕੀ ਪਤਾ ਵੀ ਮੇਰੇ ਅੰਦਰ ਕਿਹੜੀ ਬਿਮਾਰੀ ਹੈ, ਮੈਨੂੰ ਕੀ ਪਤਾ ਤੇਰੇ ਅੰਦਰ ਕਿਹੜੀ ਬਿਮਾਰੀ ਹੈ।
ਬਿਲਕੁਲ। ਸਹੀ ਹੈ।
ਐਂ ਕਰਕੇ ਵੀ ਇੱਕ ਵੀ ਬੰਦਾ HIV ਦਾ ਸ਼ਿਕਾਰ ਹੋਇਆ ਤਾਂ ਸਾਰਿਆਂ ਨੂੰ ਬਿਮਾਰੀ ਆ ਜਾਣੀ।
ਠੀਕ ਹੈ।
ਅਸੀਂ ਤਾਂ ਕਹਿੰਦੇ ਵੀ ਨਸ਼ੇ ਕਰਨਾ ਪਾਪ ਆ, ਪਰ ਕੋਈ ਕੋਈ ਆਦਤ ਤੋਂ ਮਜਬੂਰ ਨਹੀਂ ਹਟਦਾ ਤਾਂ ਨਵੀਂ ਸਿਰੰਜ ਸੂਈ ਦੀ ਵਰਤੋਂ ਕਰ ਲੈਣੀ ਚਾਹੀਦੀ।
ਹੂੰ ਹੂੰ, ਬਿਲਕੁਲ।
ਤੀਜਾ ਹੁੰਦਾ ਹੈ ਦੂਸ਼ਿਤ ਖੂਨ। ਉਹ ਕੀ ਹੈ?
ਹੂੰ
ਵੀ ਖੁਦਾ ਨਾ ਖਾਸਤਾ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਸਾਡਾ ਆਸੇ-ਪਾਸੇ, ਅਸੀਂ ਆਂਢ ਗੁਆਂਢ ਤੋਂ ਕੋਈ ਬੰਦਾ ਮੰਗਾਰਦੇ ਆ, ਆਪਦਾ ਰਿਸ਼ਤੇਦਾਰ ਮੰਗਾਰਦੇ ਆ ਵੀ ਖੂਨ ਦੇਣ ਵਾਸਤੇ।
ਹੂੰ ਹੂੰ, ਬਿਲਕੁਲ।
ਐ ਨਹੀਂ ਹੋਣਾ ਚਾਹੀਦਾ।
ਹੂੰ
ਹਮੇਸ਼ਾ ਜਿਹੜੇ ਸਰਕਾਰੀ ਬੈਂਕ ਦੇ ਵਿੱਚ ਬਲੱਡ ਬੈਂਕ ਬਣੇ ਆ, ਉਹਨਾਂ ਤੋਂ ਖੂਨ ਲੈਣਾ ਚਾਹੀਦਾ, ਕਿਉਂਕਿ ਉੱਥੇ ਜਾਂਚ ਕੀਤੀ ਹੁੰਦੀ ਹੈ ਖੂਨ ਦੀ ਵੀ ਇਹ 'ਚ ਕੋਈ ਬਿਮਾਰੀ ਤਾਂ ਨਹੀਂ।
ਹੂੰ ਹੂੰ, ਠੀਕ ਹੈ, ਠੀਕ ਹੈ।
ਠੀਕ ਹੈ ਨਾ? ਤੇ ਚੌਥਾ, ਇੱਕ ਔਰਤ ਤੋਂ ਗਰਭਵਤੀ ਮੌਤ ਹੁੰਦਾ ਉਹਦੇ ਬੱਚੇ ਨੂੰ ਹੁੰਦਾ। ਹੁਣ ਤੁਸੀਂ ਕਹੋਗੇ ਬੱਚੇ ਨੇ ਤਾਂ ਜਨਮ ਹੀ ਨਹੀਂ ਲਿੱਤਾ, ਉਹਨੂੰ ਕਿਵੇਂ ਹੋ ਜੂ?
ਹਾਂ, ਬਿਲਕੁਲ, ਇਹ ਵੀ ਗੱਲ ਹੈ।
ਕਿਉਂਕਿ ਉਹ ਖੁਰਾਕ ਤਾਂ ਉਹਦੀ ਮਾਂ ਤੋਂ ਹੀ ਲੈਂਦਾ ਨਾ।
ਹਾਂ,
ਤੇ ਇਹਦਾ ਕਾਰਨ ਦੂਜੇ ਕਾਰਨ ਨਾਲ ਜੁੜਿਆ ਵਾ। ਜੇ ਕੋਈ ਬੰਦਾ ਟੀਕੇ ਲਾਉਂਦਾ, ਉਹ HIV ਦਾ ਸ਼ਿਕਾਰ ਹੈ, ਤਾਂ ਉਹ ਆਪਦੇ ਘਰੇ ਮਿਲਦਾ ਤੇ ਉਹਦੇ ਪਰਿਵਾਰ ਨੂੰ ਹੋ ਸਕਦੀ ਹੈ।
ਠੀਕ।
ਤਾਂ ਇਸ ਤੋਂ ਪਹਿਲਾਂ ਇਹ ਹੁੰਦਾ ਵੀ ਜਿਹੜਾ ਕੋਈ ਗਰਭਵਤੀ ਔਰਤ ਹੁੰਦੀ ਹੈ, ਉਹਦਾ ਨਾਂ ਸਰਕਾਰੀ ਹਸਪਤਾਲ ਵਿੱਚ ਦਾਖਲ ਕੀਤਾ ਜਾਵੇ, ਉੱਥੇ ਉਹਦੀ ਜਾਂਚ ਹੁੰਦੀ ਹੈ।
ਹੂੰ
ਜਦੋਂ ਜਾਂਚ ਹੁੰਦੀ ਹੈ ਤਾਂ ਟੈਸਟ ਸਾਰੇ ਹੁੰਦੇ ਤਾਂ ਪਤਾ ਲੱਗ ਜਾਂਦਾ ਜੇ ਔਰਤ, ਗਰਭਵਤੀ ਔਰਤ ਜਿਹੜੀ ਉਹ HIV ਗ੍ਰਸਤ ਹੈ ਤਾਂ ਉਹਦੇ ਬੱਚੇ ਨੂੰ ਦਵਾਈਆਂ ਦੇ ਕੇ ਬਚਾਇਆ ਜਾ ਸਕਦਾ।
ਮਤਲਬ ਬੱਚੇ ਨੂੰ ਆਪਾਂ ਬਚਾ ਸਕਦੇ ਹਾਂ ਦਵਾਈਆਂ।
ਹਾਂ, ਮੈਂ ਤਾਂ ਕਹਿੰਦਾ ਵੀ ਸਾਨੂੰ ਸਾਰਿਆਂ ਨੂੰ ਟੈਸਟ ਕਰਾ ਲੈਣੇ ਚਾਹੀਦੇ ਆ। ਸਰਕਾਰੀ ਹਸਪਤਾਲ ਦੇ ਵਿੱਚ ICTC ਕੇਂਦਰ ਬਣੇ ਹੋਏ ਆ, ਉੱਥੇ ਮੁਫਤ ਇਹਨਾਂ ਦੀ ਜਾਂਚ ਹੁੰਦੀ ਹੈ। ਬਾਈ ਚਾਂਸ ਕੋਈ HIV ਦਾ ਸ਼ਿਕਾਰ ਹੁੰਦਾ ਤਾਂ ਉਹਦਾ ਨਾਂ ਤੇ ਪਤਾ ਉਹਦਾ ਗੁਪਤ ਰੱਖਿਆ ਜਾਂਦਾ।
ਮਤਲਬ ਕਿਸੇ ਨੂੰ ਦੱਸਿਆ ਨਹੀਂ ਜਾਂਦਾ।
ਨਾ, ਜਮਾਂ ਨਹੀਂ ਦੱਸਿਆ ਜਾਂਦਾ। ਤੇ ਉਹਨੂੰ RATC, ARTC ਕੇਂਦਰ ਬਣੇ ਆ, ਉੱਥੇ ਉਹਨੂੰ ਦਵਾਈ ਦੇ ਕੇ ਠੀਕ ਕੀਤਾ ਜਾ ਸਕਦਾ। ਠੀਕ ਤਾਂ ਨਹੀਂ ਹੁੰਦੇ ਬਈ, ਉਹ ਸਾਰੀ ਉਮਰ ਦਵਾਈ ਖਾਣੀ ਪੈਂਦੀ ਹੈ। ਨੰਬਰ ਫੇਰ ਤੁਹਾਨੂੰ ਦੱਸਿਆ ਇੱਕ ਹੋਰ, HIV ਕੋਈ ਬਿਮਾਰੀ ਨਹੀਂ, ਉਹ ਇੱਕ ਵਾਇਰਸ ਹੈ ਜਿਹੜਾ ਖੂਨ ਦੇ ਸੰਚਾਰ ਨਾਲ ਸਾਡੇ ਅੰਦਰ ਦਾਖਲ ਹੁੰਦਾ ਹੈ। ਸਾਡੇ ਅੰਦਰ ਵਾਈਟ ਸੈੱਲ ਹੁੰਦੇ ਆ, ਉਹਨਾਂ ਨੂੰ ਹੌਲੀ ਹੌਲੀ ਖਤਮ ਕਰ ਦਿੰਦਾ, ਖਾ ਜਾਂਦਾ। ਤਾਂ ਉਦੋਂ ਕੀ ਹੁੰਦਾ ਕਿ ਸਾਨੂੰ ਪਹਿਲਾਂ ਹਲਕਾ ਜਿਹਾ ਬੁਖਾਰ ਚੜ੍ਹ ਜੇ, ਜ਼ੁਕਾਮ ਹੋ ਜੇ, ਖੰਘ ਲੱਗ ਜੇ, ਉਹ ਠੀਕ ਨਹੀਂ ਹੁੰਦੀ। ਜਦੋਂ ਸਾਰੀਆਂ ਬਿਮਾਰੀਆਂ ਸਾਡੇ ਅੰਦਰ ਇਕੱਠੀਆਂ ਹੋ ਜਾਂਦੀਆਂ, ਉਦੋਂ ਉਹ ਏਡਜ਼ ਦਾ ਰੂਪ ਧਾਰਦੀ ਹੈ। ਇਹ 7-8 ਸਾਲਾਂ ਬਾਅਦ ਹੁੰਦਾ। ਇੱਕ ਹੋਰ ਦੱਸ ਦਈਏ ਤੁਹਾਨੂੰ, ਏਡਜ਼, HIV ਕੋਈ ਛੂਤ ਦੀ ਬਿਮਾਰੀ ਨਹੀਂ, ਹੱਥ ਮਿਲਾਉਣ ਨਾਲ, ਗਲੇ ਮਿਲਣ ਨਾਲ ਇਹ ਨਹੀਂ ਹੁੰਦੀ।
ਲੈ ਬਈ, ਆਹ ਤਾਂ ਤੂੰ ਮੇਰੀਆਂ ਅੱਖਾਂ ਖੋਲ੍ਹਤੀਆਂ, ਮੈਂ ਤਾਂ ਆਪਦੇ ਭਰਾ ਨੂੰ ਐਵੇਂ ਘਰੋਂ ਕੱਢ ਦੇਣਾ ਸੀਗਾ ਯਾਰ।
ਲੱਗ ਗਿਆ ਨਾ ਪਤਾ?
ਬਿਲਕੁਲ ਲੱਗ ਗਿਆ ਪਤਾ।
ਹਾਂ, ਇੱਕ ਹੋਰ ਤੁਹਾਨੂੰ ਦੱਸਾਂ, ਗਵਰਨਮੈਂਟ ਨੇ ਇੱਕ ਧਾਰਾ ਲਾਈ ਹੈ, ਜੇ ਤੁਹਾਡੇ ਗਲੀ ਮੁਹੱਲੇ ਦੇ ਵਿੱਚ ਕੋਈ HIV ਦਾ ਸ਼ਿਕਾਰ ਹੈ, ਮਰੀਜ਼ ਹੈ, ਤੁਸੀਂ ਉਹਨੂੰ ਗਾਲੀ ਗਲੋਚ ਨਹੀਂ ਕਰ ਸਕਦੇ, ਉਹਨੂੰ ਉੱਥੋਂ ਕੱਢ ਨਹੀਂ ਸਕਦੇ, ਉਹਦੇ ਨਾਲ ਮਤਭੇਦ ਨਹੀਂ ਕਰ ਸਕਦੇ। ਜੇ ਤੁਸੀਂ ਏਦਾਂ ਕੁਝ ਕਰਦੇ, ਤੁਹਾਡੀ ਸ਼ਿਕਾਇਤ ਹੋ ਗਈ, ਤੁਹਾਨੂੰ ਜੇਲ੍ਹ ਵੀ ਹੋ ਸਕਦੀ ਹੈ ਤੇ ਭਾਰੀ ਜੁਰਮਾਨਾ ਵੀ ਹੋ ਸਕਦਾ।
ਅੱਛਾ, ਜੁਰਮਾਨਾ ਵੀ ਹੋ ਸਕਦਾ ਤੇ ਜੇਲ੍ਹ ਵੀ ਹੋ ਸਕਦੀ ਹੈ।
ਸਮਝ ਗਏ?
ਬਿਲਕੁਲ ਸਮਝ ਗਿਆ ਜੀ।
ਲਓ ਜੀ ਬਾਈ ਜੀ, ਇਹ ਤਾਂ ਸਮਝ ਗਏ। ਜੇ ਤੁਹਾਨੂੰ ਜਿੰਨੀ ਕੁ ਸਮਝ ਆਈ ਹੈ, ਜ਼ੋਰਦਾਰ ਤਾੜੀ ਮਾਰ ਕੇ ਦੱਸ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਰੱਬ ਨੇ ਚਾਹਿਆ ਫੇਰ ਮਿਲਾਂਗੇ ਕੋਈ ਨਵੀਂ ਗੱਲ ਲੈ ਕੇ। ਬਹੁਤ ਬਹੁਤ ਧੰਨਵਾਦ।
Thank you.